ਆਪ ਸਭ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਇਸ ਚੈਨਲ ਦੇ ਉੱਤੇ। ਇਸ ਚੈਨਲ ਤੇ ਪਹਿਲੀ ਵਾਰ ਆਉਣ ਵਾਲੇ ਸਾਰੇ ਸਟੂਡੈਂਟ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਜੋ ਤੁਹਾਨੂੰ video notification time to time ਮਿਲਦਾ ਰਹੇ। ਹਾਂਜੀ, ਸਾਡਾ ਜੋ ਅੱਜ ਦਾ ਟੌਪਿਕ ਹੈ ਉਹ ਹੈ ਵੰਸ਼ ਅਤੇ ਵਾਤਾਵਰਨ ਦਾ ਪ੍ਰਭਾਵ। ਇਹਦੇ ਨਾਲ ਰਿਲੇਟਡ ਅਸੀਂ ਜਿਹੜੇ ਐਮਸੀਕਿਊ ਕੁਐਸਚਨ ਹੈਗੇ ਉਹ ਕਰਨੇ ਹੈਗੇ। ਤੇ ਸਭ ਤੋਂ ਸਾਡਾ ਪਹਿਲਾ ਜਿਹੜਾ ਕੁਐਸਚਨ ਹੈਗਾ ਉਹ ਹੈ, ਕਿਹੜਾ ਨਿਯਮ ਸਪਸ਼ਟ ਕਰਦਾ ਹੈ ਕਿ ਕਿਸ ਤਰ੍ਹਾਂ ਜੇ ਵੀ ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਦੇ ਮਾਂ-ਬਾਪ ਜਾਂ ਮਾਂ-ਪਿਓ ਹੋਣਗੇ, ਉਸੇ ਤਰ੍ਹਾਂ ਦੇ ਉਹਨਾਂ ਦੇ ਬੱਚੇ ਹੋਣਗੇ? ਇਹ ਸਮਾਨਤਾ ਦਾ ਨਿਯਮ ਤੈਅ ਕਰਦਾ ਗਾ। ਦੂਸਰਾ ਕੁਐਸਚਨ ਹੈ, ਵੰਸ਼ ਪਰੰਪਰਾ ਕਿਸ ਨਾਲ ਸੰਬੰਧਿਤ ਹੈ? ਹਾਂਜੀ, ਇਹ ਸੰਬੰਧਿਤ ਹੈ ਜਮਾਂਦਰੂ ਵਿਅਕਤੀਤਕ ਵਿਅਕਤਿਕ ਗੁਣ ਨਾਲ, ਠੀਕ ਹੈ। ਤੀਸਰਾ ਹੈ ਸਾਡੇ ਲਵੇ, ਵੰਸ਼ ਪਰੰਪਰਾ ਦਾ ਪ੍ਰਭਾਵ ਕਦੋਂ ਤੋਂ ਸ਼ੁਰੂ ਹੋ ਜਾਂਦਾ ਹੈ? ਵੰਸ਼ ਪਰੰਪਰਾ ਦਾ ਜਿਹੜਾ ਪ੍ਰਭਾਵ ਆ ਉਹ ਸ਼ਿਸ਼ੂ ਕਾਲ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਚੌਥਾ ਹੈ, ਅੰਦਰੂਨੀ ਵਾਤਾਵਰਨ ਤੋਂ ਕੀ ਭਾਵ ਹੈ? ਅੰਦਰੂਨੀ ਵਾਤਾਵਰਨ ਤੋਂ ਭਾਵ ਹੈ ਘਰ ਦਾ ਵਾਤਾਵਰਨ। ਪੰਜਵਾਂ ਸਾਡੇ ਕੋਲ ਕੁਐਸਚਨ ਹੈ, ਵੰਸ਼ ਪਰੰਪਰਾ ਅਤੇ ਵਾਤਾਵਰਨ ਦੀ ਸਿੱਖਿਆ ਸੰਬੰਧੀ ਮਹੱਤਵ ਵਿੱਚ ਕੀ ਸ਼ਾਮਿਲ ਹੈ? ਹਾਂਜੀ, ਇਹਦੇ ਵਿੱਚ ਸਾਡੇ ਕੋਲ ਆਪਸ਼ਨਾਂ ਕਿਹੜੀਆਂ ਨੇ? ਬੌਧਿਕ ਸਮਰੱਥਾ ਦਾ ਵਿਕਾਸ, ਉਚਿਤ ਵਾਤਾਵਰਨ ਦਾ ਨਿਰਮਾਣ, ਗੁਣ ਸੂਤਰਾਂ ਦੇ ਜੀਨਸ ਦਾ ਗਿਆਨ। ਉਪਰੋਕਤ ਸਾਰੇ ਹੀ ਇਹਦੇ ਵਿੱਚ ਆ ਜਾਣਗੇ। ਉਸ ਤੋਂ ਬਾਅਦ ਸਾਡੇ ਕੋਲੇ ਆਉਂਦਾ, ਕਿਸ ਵਿਦਵਾਨ ਅਨੁਸਾਰ ਵਾਤਾਵਰਨ ਵਿੱਚ ਉਹ ਸਾਰੇ ਬਾਹਰਲੇ ਕਾਰਜ ਆ ਜਾਂਦੇ ਹਨ ਜਿਨ੍ਹਾਂ ਨੇ ਵਿਅਕਤੀ ਨੂੰ ਜੀਵਨ ਸ਼ੁਰੂ ਕਰਨ ਦੇ ਸਮੇਂ ਤੋਂ ਪ੍ਰਭਾਵਿਤ ਕੀਤਾ ਹੈ? ਵੁੱਡਵਰਥ ਅਤੇ ਮਾਰਕਵਿਸ। ਅਗਲਾ ਹੈ ਸੱਤਵਾਂ, ਮਾਤਾ ਪਿਤਾ ਦੀਆਂ ਸਰੀਰਕ ਅਤੇ ਮਾਨਸਿਕ ਵਿਸ਼ੇਸ਼ਤਾਵਾਂ ਦਾ ਸੰਤਾਨਾਂ ਵਿੱਚ ਰੂਪਾਂਤਰ ਹੋਣਾ ਵੰਸ਼ ਅਨੁਕ੍ਰਮ ਅਖਵਾਉਂਦਾ ਹੈ। ਕਿਸ ਦਾ ਕਥਨ ਹੈ? ਜੇਮਜ਼ ਡਰੇਵਰ ਦਾ ਕਥਨ ਹੈ। ਅਗਲਾ ਹੈ ਸਾਡੇ ਕੋਲੇ, ਕਿਹੜੇ ਮਨੋਵਿਗਿਆਨੀ ਨੇ ਕਿਹੜੇ ਮਨੋਵਿਗਿਆਨੀ ਦੇ ਪ੍ਰਯੋਗ ਅਨੁਸਾਰ ਉਹਨਾਂ ਦੇ ਜੁੜਵਾ ਬੱਚਿਆਂ, ਸਕੇ ਭੈਣ ਭਰਾਵਾਂ ਅਤੇ ਹੋਰ ਰਿਸ਼ਤੇ ਨਾਤਿਆਂ ਦੇ ਭੈਣ ਭਰਾ ਆਦਿ ਨੂੰ ਵੀ ਚੁਣਿਆ ਹੈ? ਐਫ ਐਨ ਫਰੀਮੈਨ ਦੇ ਅਨੁਸਾਰ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ, ਹੇਠ ਲਿਖੇ ਵਿੱਚੋਂ ਕਿਹੜਾ ਨਿਯਮ ਸਿੱਖਿਆ ਦੇ ਅਧੀਨ ਨਹੀਂ ਆਉਂਦਾ? ਹਾਂਜੀ, ਧਰਮ ਆ ਜਿਹੜਾ ਇਹ ਸਿੱਖਿਆ ਦੇ ਅਧੀਨ ਨਹੀਂ ਆਉਂਦਾ। ਤੇ ਦਸਵਾਂ ਕੁਐਸਚਨ ਹੈ, ਮਾਤਾ ਪਿਤਾ ਨਾਲ ਸੰਤਾਨਾਂ ਨੂੰ ਪ੍ਰਾਪਤ ਹੋਣ ਵਾਲੇ ਗੁਣਾਂ ਨੂੰ ਕੀ ਕਹਿੰਦੇ ਹਨ? ਇਹ ਕਹਿੰਦੇ ਨੇ ਜੀ ਇਹਨੂੰ ਵੰਸ਼ ਪਰੰਪਰਾ। ਵੰਸ਼ ਪਰੰਪਰਾ ਵਿਅਕਤੀ ਦੀਆਂ ਜਨਮਜਾਤ ਵਿਸ਼ੇਸ਼ਤਾਵਾਂ ਦਾ ਪੂਰਨ ਯੋਗ ਹੈ। ਇਹ ਹੇਠ ਲਿਖਿਆਂ ਵਿੱਚੋਂ ਕਿਸ ਦਾ ਕਥਨ ਹੈ? ਬੀ ਐਨ ਝਾ ਦਾ ਕਥਨ ਹੈ ਇਹ। ਬਾਰ੍ਹਵਾਂ ਕੁਐਸਚਨ ਹੈ, ਕਿਹੜੇ ਬੱਚੇ ਦੇ ਉੱਪਰ ਵੰਸ਼ ਪਰੰਪਰਾ ਨਾਲ ਪੈਣ ਵਾਲਾ ਪ੍ਰਭਾਵ ਨਹੀਂ ਹੈ? ਉਪਰੋਕਤਾਂ ਵਿੱਚੋਂ ਕੋਈ ਨਹੀਂ ਹੈਗਾ ਇਹਨਾਂ ਦੇ ਵਿੱਚੋਂ, ਨਾ ਸਰੀਰਕ ਲੱਛਣਾਂ ਦਾ ਪ੍ਰਭਾਵ, ਨਾ ਵਾਧੇ ਉੱਤੇ ਪ੍ਰਭਾਵ, ਨਾ ਚਰਿੱਤਰ ਉੱਪਰ ਪ੍ਰਭਾਵ, ਇਹਨਾਂ ਚੋਂ ਕੋਈ ਵੀ ਨਹੀਂ।
ਅਗਲਾ ਹੈ, ਤੁਹਾਡੀ ਜਮਾਤ ਵਿੱਚ ਇੱਕ ਵਿਦਿਆਰਥੀ ਬੁੱਧੀ ਪੱਖੋਂ ਬਹੁਤ ਸ੍ਰੇਸ਼ਟ ਹੈ, ਪਰ ਸਰੀਰਕ ਪੱਖੋਂ ਕਮਜ਼ੋਰ ਹੈ। ਤੁਸੀਂ ਉਸਦੇ ਪਿਤਾ ਨੂੰ ਮਿਲਦੇ ਅਤੇ ਦੇਖਦੇ ਹੋ ਕਿ ਉਸਦੇ ਪਿਤਾ ਦੀ ਬੁੱਧੀ ਉਸ ਨਾਲੋਂ ਜ਼ਿਆਦਾ ਤੇਜ਼ ਹੈ, ਪਰ ਸਰੀਰ ਪੱਖੋਂ ਉਹ ਵੀ ਕਮਜ਼ੋਰ ਹਨ। ਤੁਹਾਡੀ ਸੋਚ ਅਨੁਸਾਰ ਇਸ ਦਾ ਕੀ ਕਾਰਨ ਹੋ ਸਕਦਾ ਹੈ? ਹਾਂਜੀ, ਉਹ ਉਹਨਾਂ ਦੀ ਵੰਸ਼ ਪਰੰਪਰਾ ਦਾ ਪ੍ਰਭਾਵ ਹੋ ਸਕਦਾ ਹੈ। ਅਗਲਾ ਹੈ, ਦੋ ਜੁੜਵਾ ਬੱਚਿਆਂ ਨੂੰ ਦੋ ਵੱਖ-ਵੱਖ ਥਾਵਾਂ 'ਤੇ ਰੱਖਿਆ ਜਾਂਦਾ ਹੈ। ਇੱਕ ਥਾਂ 'ਤੇ ਧਰਮ, ਸੰਸਕਾਰ ਆਦਿ ਦਾ ਵਾਤਾਵਰਨ ਹੈ ਅਤੇ ਦੂਸਰੀ ਥਾਂ 'ਤੇ ਅੰਧ ਵਿਸ਼ਵਾਸ, ਰੂੜੀਵਾਦ ਦਾ ਵਾਤਾਵਰਨ। ਬੱਚਿਆਂ ਦੇ ਵੱਡੇ ਹੋਣ 'ਤੇ ਉਹਨਾਂ ਦਾ ਉਹਨਾਂ ਦੇ ਵਿਚਾਰਾਂ ਉੱਪਰ ਪੈਣ ਵਾਲੇ ਵਾਤਾਵਰਨ ਕਾਰਕ ਹੋਵੇਗਾ ਕਿਹੜਾ? ਹਾਂਜੀ, ਉਹ ਹੋ ਗਿਆ ਸੱਭਿਆਚਾਰਕ ਕਾਰਕ। ਪੰਦਰਵਾਂ ਹੈ, ਕਿਸੇ ਬੱਚੇ ਦੇ ਵਿਕਾਸ ਦਾ ਨਿਰਧਾਰਨ ਕਰਨ ਵਿੱਚ ਸੰਵੇਗ ਇੱਕ ਮਹੱਤਵਪੂਰਨ ਕਾਰਕ ਹੈ। ਸੰਵੇਗ ਦਾ ਸ਼ਬਦਿਕ ਅਰਥ ਹੈ ਉਤੇਜਿਤ ਦਿਸ਼ਾ। ਸੋਲ੍ਹਵਾਂ ਹੈ, ਕਿਸੇ ਬੱਚੇ ਦਾ ਬੌਧਿਕ ਵਿਕਾਸ, ਸਰੀਰਕ ਵਿਕਾਸ ਅਤੇ ਸੰਵੇਗਾਤਮਕ ਵਿਕਾਸ ਉਸਦੀ ਵਿਕਾਸ ਦੀ ਪਰੰ ਪ੍ਰਕਿਰਿਆਵਾਂ ਦੇ ਕਿਹੜੇ ਕਾਰਕ ਹਨ? ਅੰਦਰੂਨੀ ਕਾਰਕ। ਸਤਾਰ੍ਹਵਾਂ ਹੈ, ਕਿਹੜੇ ਸਿਧਾਂਤ ਦੇ ਅਨੁਸਾਰ ਭਿੰਨ-ਭਿੰਨ ਵਿਅਕਤੀਆਂ ਵਿੱਚ ਵਿਕਾਸ ਦੀ ਗਤੀ ਦੀ ਗਤੀ ਵੀ ਵੱਖ-ਵੱਖ ਹੁੰਦੀ ਹੈ? ਵਿਕਾਸ ਦਾ ਗਤੀ ਸਿਧਾਂਤ। ਅਗਲਾ ਹੈ, ਹਰੇਕ ਬੱਚਾ ਖੁਦ ਵਿੱਚ ਵਿਭਿੰਨ ਹੈ, ਇਸ ਕਥਨ ਦਾ ਪ੍ਰਮੁੱਖ ਕਾਰਨ ਤੁਸੀਂ ਕੀ ਮੰਨਦੇ ਹੋ? ਇਹਦੇ ਵਿੱਚ ਭੌਤਿਕ ਵਾਤਾਵਰਨ, ਵੰਸ਼ ਪਰੰਪਰਾ, ਸਮਾਜਿਕ ਵਾਤਾਵਰਨ, ਉਪਰੋਕਤ ਸਾਰੇ ਹੀ ਜਿਹੜੇ ਆ ਜਾਣਗੇ। ਅਗਲਾ ਹੈ ਉੱਨੀਵਾਂ, ਜਦੋਂ ਤੁਸੀਂ ਕਿਸੇ ਜਮਾਤ ਵਿੱਚ ਪੜ੍ਹਾਉਣ ਲਈ ਜਾਂਦੇ ਹੋ ਤਾਂ ਤੁਸੀਂ ਆਪਣੇ ਪੜ੍ਹਾਉਣ ਨੂੰ ਪ੍ਰਭਾਵਪੂਰਨ ਬਣਾਉਣ ਲਈ ਬੱਚਿਆਂ ਦੀ ਪਹਿਚਾਣ ਪੱਖੋਂ ਕਿਸ ਨੂੰ ਚੁਣੋਗੇ? ਤਾਂ ਇਹਦੇ ਵਿੱਚ ਕੀ ਆਊਗਾ? ਦੇਖੋ, ਸਾਰੇ ਬੱਚਿਆਂ ਦੀ ਪੂਰਨ ਸਿੱਖਿਆ ਦੀ ਜਾਣਕਾਰੀ ਲਵੋਗੇ, ਸਾਰੇ ਬੱਚੇ ਦੀ ਮਾਨਸਿਕ ਤੰਦਰੁਸਤੀ ਦੀ ਰੁਚੀ ਕਰੋਗੇ, ਜਾਂਚ ਕਰੋਗੇ ਉਹਦੀ ਇਹਨਾਂ ਦੀ ਤੰਦਰੁਸਤੀ ਦੀ, ਸਾਰੇ ਬੱਚਿਆਂ ਦੀ ਬਾਹਰੀ ਭਿੰਨਤਾਵਾਂ ਦਾ ਪਤਾ ਲਗਾਓਗੇ, ਉਪਰੋਕਤ ਸਾਰੇ ਹੀ ਜਿਹੜੇ ਇਹਦੇ ਵਿੱਚ ਆ ਜਾਣਗੇ। ਹਾਂਜੀ, ਸਾਡਾ ਅਗਲਾ ਵੀਹਵਾਂ ਕੁਐਸਚਨ ਹੈ, ਤੁਸੀਂ ਦਿੱਲੀ ਦੇ ਕਿਸੇ ਸਕੂਲ ਦੇ ਅਧਿਆਪਕ ਹੋ। ਤੁਹਾਡੀ ਜਮਾਤ ਵਿੱਚ ਇੱਕ ਵਿਦਿਆਰਥੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ ਅਤੇ ਇੱਕ ਹੋਰ ਵਿਦਿਆਰਥੀ ਕੇਰਲ ਦਾ ਨਿਵਾਸੀ ਹੈ। ਉਹਨਾਂ ਦੋਵਾਂ ਵਿਦਿਆਰਥੀਆਂ ਵਿੱਚ ਰੰਗ, ਰੂਪ, ਸੁਭਾਅ ਆਦਿ ਵਿੱਚ ਤੁਸੀਂ ਭਿੰਨਤਾਵਾਂ ਦੇਖਦੇ ਹੋ। ਇਸ ਦਾ ਪ੍ਰਮੁੱਖ ਕਾਰਨ ਕੀ ਹੋ ਸਕਦਾ ਹੈ ਜੀ? ਇਸ ਦਾ ਪ੍ਰਮੁੱਖ ਕਾਰਨ ਹੋ ਸਕਦਾ ਵਾਤਾਵਰਨ ਦਾ ਪ੍ਰਭਾਵ।